ਅੱਪਾ ਤਰੱਕੀ ਦੇ ਰਾਹ ਤੇ ਜਾਵਾਂਗੇ ਆਪਣੀਆਂ ਅਗਲੇ ਪੀੜੀਆਂ ਤਰੱਕੀ ਕਰਨੀਆਂ ਜੇ ਪਰਾ ਪੰਜਾਬ ਹੀ ਪਿੱਛੇ ਚਲੇ ਗਿਆ ਫਿਰ ਆਪਣਾ ਰਹਿਣਾ ਕੀ ਹੈ ਕਿਉਂਕਿ ਆਪਣਾ ਘਰ ਮੈਂ ਉਹੀ ਸੋਚ ਬੇਨਤੀ ਕਰਨ ਆਇਆ ਕਿ ਆਪਾਂ ਫੈਸਲੇ ਕਰ ਲੈਣੇ ਆ ਬਿਗੈਰ ਸੋਚੇ ਸਮਝੇ ਕੋਈ ਝੂਠ ਬੋਲ ਦਿੰਦਾ ਉਹਦੀ ਗੱਲਾਂ ਚ ਆ ਜਾਣੇ ਆ ਕੋਈ ਕਹਿੰਦਾ ਮੈਂ ਗਰੰਟੀ ਦਿੰਦਾ ਆਪਾਂ ਉਹਦੀ ਗੱਲਾਂ ਚਾ ਜਾਣੇ ਆ ਕੋਈ ਝੂਠੀ ਸੌਖਾ ਲੈਂਦਾ ਆਪਾਂ ਉਹਨਾਂ ਦੀ ਗੱਲਾਂ ਚਾ ਜਾਣੇ ਆ ਜਿਹੜਾ ਸੱਚ ਬੋਲਦਾ ਜਿਹੜਾ ਕੰਮ ਕਰਕੇ ਦਿਖਾਉਂਦਾ ਆਪਾਂ ਉਹਨਾਂ ਦੀ ਗੱਲ ਨਹੀਂ ਮੰਨਦੇ ਜੇ ਤੁਸੀਂ ਪਿਛਲੇ ਤਕਰੀਬਨ 50 ਸਾਲ ਦਾ ਸਾਹਮਣੇ ਦੇਖੋ 50 ਸਾਲ ਪਿਛਲੇ 50 ਸਾਲਾਂ ਚ ਕਿੰਨੇ ਮੁੱਖ ਮੰਤਰੀ ਰਹੇ ਐ ਕਾਂਗਰਸ ਦੇ ਬੀਮ ਸਿੰਘ ਰਹੇ ਗਿਆਨੀ ਜ਼ੈਲ ਸਿੰਘ ਹੀ ਰਹੇ ਦਰਬਾਰਾ ਸਿੰਘ ਰਹੇ ਬੀਬੀ ਪੱਠਲ ਰਹੀ ਐ 10 ਸਾਲ ਕੈਪਟਨ ਅਮਰਿੰਦਰ ਸਿੰਘ ਰਹੇ तकरीबन 20-25 ਸਾਲ ਆ ਮੁੱਖ ਮੰਤਰੀ ਰਹੇ ਕਾਂਗਰਸ ਦੇ ਇੱਕ ਵੀ ਦੱਸ ਦਿਓ ਇੱਕ ਵੀ ਨਿਸ਼ਾਨੀ ਤੁਸੀਂ ਯਾਦ ਕਰਕੇ ਦੱਸ ਦਿਓ ਕਿ ਇਸ ਮੁੱਖ ਮੰਤਰੀ ਨੇ ਸਾਡੇ ਵਾਸਤੇ ਆ ਕੀ ਕੀਤਾ ਇੱਕ ਵੀ ਵੀ ਦੂਜੇ ਪਾਸੇ ਥੋੜੇ ਬਜ਼ੁਰਗ ਸਾਬਕਾ ਸਿੰਘ ਜੀ ਬਾਦਲ ਰਹੇ ਅੱਜ ਜੋ ਕੁਝ ਵੀ ਹੈ ਨਾ ਉਹਨਾਂ ਦੀ ਦੇਣ ਕਰਕੇ ਉਹਨਾਂ ਦੀ ਮਿਹਨਤ ਕਰਕੇ ਅੱਜ ਆਪਾਂ ਇੱਥੇ ਬੈਠੇ ਆਂ ਅੱਜ ਆਪਣੇ ਖੇਤਾਂ ਵਿੱਚ ਜੋ ਫਸਲਾਂ ਹੋ ਰਹੀਆਂ ਜਿਹੜੇ ਟਿਊਬਲ ਤੋਂ ਪਹਿਣੀ ਆਉਂਦਾ ਪਾਣੀ ਆਉਂਦਾ ਉਹ ਕਨੈਕਸ਼ਨ ਵੀ ਬਾਪੂ ਬਾਦਲ ਨੇ ਦਿੱਤੇ ਆ ਤੇ ਉਹਦੇ ਮੁਫਤ ਵੀ ਬਾਪੂ ਬਾਦਲ ਨੇ ਦਿੱਤਾ ਮੋਗਾ ਵਾਲਿਓ ਮੈਂ ਆਪਣਾ ਸਿਆਸੀ ਜੀਵਨ ਇਸ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਜਿੱਦੇ ਵਿੱਚ ਬਾਗਾਪਾਣਾ ਮੋਗਾ ਹਲਕੇ ਹੁੰਦੇ ਸੀ ਉਦੋਂ ਪਾਰਲੀਮੈਂਟ ਦਾ ਇਲੈਕਸ਼ਨ ਲੜਦਾ ਸੀ ਜਿਹੜੇ ਉਹਨਾਂ ਇਲਾਕੇ ਦੇ ਲੋਕ ਹੈ ਉਹਨਾਂ ਸਾਰਿਆਂ ਨੂੰ ਪੁੱਛ ਲਓ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਜੋ ਜੋ ਤੁਸੀਂ ਕਹਿੰਦੇ ਸੀ ਨਾਲ ਦੇ ਨਾਲ ਹੁੰਦਾ ਸੀ ਜਿੰਨੇ ਗ੍ਰਿਡ ਬਣਿਆ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੀਆਂ ਕੱਸੀਆਂ ਬਣੀਆਂ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਨੇ ਖਾਲੇ ਬਣੇ ਐ ਸਾਰੇ ਅਕਾਲੀ ਦਲ ਨੇ ਬਣਾਏ ਐ ਜਿੰਡੀਆਂ ਸੜਕਾਂ ਬਣੀਆਂ ਅੱਜ ਤੁਸੀਂ ਮੋਗੇ ਤੋਂ ਕਿਤੇ ਵੀ ਜਾਣਾ ਹੋਏ ਕੈਜੀਆਂ ਸੜਕਾਂ ਬਣਾ ਦਿੱਤੀਆਂ ਆ ਜਿਹੜੀ ਬਿਜਲੀ ਐ ਪਹਿਲੇ 10 10 ਘੰਟੇ ਦੇ ਕੱਟ ਲੱਗਦੇ ਸੀ ਹੁਣ 24 ਘੰਟੇ ਕਰਨ ਵਾਲਾ ਕਾਲੀਦਲ ਹੈ ਗਰੀਬ ਨੂੰ ਆਟਾ ਦਰ ਦੇਣ ਵਾਲਾ ਕਾਲੀਦਲ ਹੈ ਸ਼ਗਨ ਦੇਣ ਵਾਲਾ ਕਾਲੀਦਲ ਹੈ ਐਸੀ ਬੱਚਿਆਂ ਨੂੰ ਮੋਤ ਪੜਾਉਣ ਵਾਲਾ ਕਾਲੀਦਲ ਹੈ ਚ ਸਕਾਲਰਸ਼ਿਪ ਲੜਕੀਆਂ ਨੂੰ ਸਕੂਲ ਚ ਪੜਨ ਵਾਸਤੇ ਸਾਈਕਲ ਦੇਣ ਵਾਲਾ ਕਾਲੀਦਲ ਹੈ ਸੇਵਾ ਕੇਂਦਰ ਬਣਾਉਣ ਵਾਲਾ ਕਾਲੀਦਲ ਸਾਂਝ ਕੇਂਦਰ ਬਣਾਉਣ ਵਾਲਾ ਕਾਲੀਦਲ ਵਰਲਡ ਕੱਪ ਕਰਾਉਣ ਵਾਲਾ ਕਾਲੀਦਲ ਪਸ਼ੂ ਵੇਲੇ ਕਰੋਨਾ ਦਾ ਅਕਾਲੀ ਦਲਾ ਮੁੱਖ ਮੰਤਰੀ ਕੀਰਤ ਯਾਤਰਾ ਜੇ ਤੁਸੀਂ ਹਜ਼ੂਰ ਸਾਹਿਬ ਦਾ ਸ਼ਰਣ ਕਰਨ ਜਾਂਦੇ ਸੀ ਤੇ ਇੰਨਾ ਚੋਣਾ ਦਾ ਅਕਾਲੀ ਦਲਾ ਆ ਸਾਰੀਆਂ ਚੀਜ਼ਾਂ ਬੰਦ ਹੋ ਗਈਆਂ ਜਿਸ ਦਿਨ ਤੁਸੀਂ ਅਕਾਲੀ ਦਲ ਦੀ ਸਰਕਾਰ ਲਾ ਆਪਾਂ ਕਿਹਨਾਂ ਦੇ ਅੱਖੇ ਲੱਗ ਗਏ ਆਪਾਂ ਪਛਾਣੇ ਨਹੀਂ اپنے کیڑے کہڑے آپ دلی والے آخے لاگے آجریوال کے آخے لاگے کی لے ہوں انقلاب, ہوں انقلاب لے کے آؤں گا کلے کہ انقلاب نہیں آؤں گا دلوں جذبہ چاہیے لے لیا واسطے بدلا لے کے آواں گے دیکھ لیا کے لے گئے برباد کرتا پنجاب گنڈا گردی دراج آ گیا ਗੈਂਗਸ ਤੇ ਰਾਜਕਰੀ ਆਂਦੇ ਲੁੱਟ ਖੋਈ ਜਾਂਦੇ ਐ ਇੱਕ ਗੱਲ ਮੈਂ ਤੈਨੂੰ ਹੋਰ ਦੱਸ ਪੁੱਛਣਾ ਚਾਹਣਾ ਆਮ ਆਪੀ ਪਾਰਟੀ ਆਈ ਪੰਜਾਬ ਜਦੋਂ 2014 ਚਾਈ ਸੀ ਪੰਜਾਬ ਵਿੱਚ ਤੇ ਬੇਅਦਬੀਆਂ ਕਿਦੋਂ ਸ਼ੁਰੂ ਹੋਈਆਂ 2015 ਤੋਂ ਉਦੋਂ ਪਹਿਲੇ ਕਿਉਂ ਨਹੀਂ ਹੋਈਆਂ ਕਿਉਂਕਿ ਆ ਸਾਰੇ ਸ਼ਰਾਰਤੀ ਲੋਕ ਐ ਆ ਸਾਰੇ ਐਜੇ ਲੋਕ ਐ جڑا اتنے گند پا پاڑ پاکے, قوم بندی نو کر کے قوم کی جی بدنگی ہوئی کہ میں سارے آگے سی سڑک مان بھی آگے سی. آ گیا جنڈ وغیرہ وال وغیرہ جن ایجنسیاں بندے آ گئے ایک نشانہ سی کالی دل کالی دل کالی دل, کالی دل بادل پروار ਕੀ ਅਕਾਲੀ ਦਲ ਜਿਹੜਾ ਬਣਿਆ ਥੋੜੇ ਬਜ਼ੁਰਗਾਂ ਨੇ ਬਣਾਇਆ ਖਾਲੀ ਦਲ ਕਿਸ ਵਾਸਤੇ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਪੰਜਾਬ ਦੀ ਰੱਖਿਆ ਕਰਨ ਵਾਸਤੇ ਜੇ ਨਵੇਂ ਬੱਚਿਆਂ ਨੂੰ ਪਤਾ ਨਹੀਂ ਹੋਣਾ 105 ਸਾਲ ਪਹਿਲੇ ਆਪਣੇ ਸਾਰੇ ਗੁਰੂ ਘਰਾਂ ਦੇ ਉੱਤੇ ਮਹੰਤਾਂ ਦਾ ਕਬਜ਼ਾ ਸੀ ਅੰਦਰ ਮਹੰਤ ਇਹ ਗਲਤ ਕੰਮ ਕਰਦੇ ਸੀ ਜਿਹੜੇ ਮੈਂ ਅੱਜ ਦੱਸ ਵੀ ਨਹੀਂ ਸਕਦਾ ਫਿਰ ਆਪਣੇ ਬਜ਼ੁਰਗ ਇਕੱਠੇ ਹੋਏ ਲੀਡਰਸ਼ਿਪ ਕੱਢੀ ਹੋਈ ਉਹਨਾਂ ਮੰਤਾਂ ਨੂੰ ਭਜਾਇਆ ਤੇ ਉਹਨਾਂ ਨੇ ਸ਼੍ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗੁਰੂ ਘਰਾਂ ਦੀ ਸੇਵਾ ਵਾਸਤੇ ਸੁਰੱਖਿਆ ਵਾਸਤੇ ਜਦੋਂ ਕਮੇਟੀ ਬਣਾਈ ਉਦੋਂ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਸਾਨੂੰ ਇੱਕ ਤਾਕਤ ਚਾਹੀਦੀ ਹੈ ਇੱਕ ਫੌਜ ਚਾਹੀਦੀ ਹੈ ਜਿਹੜੀ ਫੌਜ ਲੋੜ ਪਏ ਜੇ ਗੁਰਦੁਵਾਨ ਗੁਰਦੁਵਾਰਾਂ ਸਾਹਿਬ ਦੇ ਹਮਲਾ ਹੋਏ ਤੇ ਫੌਜ ਲੜ ਸਕੇ ਤਾਂ ਸ਼੍ਰੋਮਨੀ ਕਾਲੀ ਦਲ ਇੱਕ ਮਹੀਨੇ ਬਾਅਦ ਬਣਿਆ ਸੀ ਹੁਣ ਦੇਖ ਲੋ ਆ ਪਿਛਲੇ 10 ਸਾਲਾਂ ਚ ਤੁਸੀਂ ਫੌਜ ਕਮਜ਼ੋਰ ਕਰਤੀ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਦਿਖਾਦਾ ਕਿ ਕਾਲੀ ਦਲ ਹੁਣ ਕੁਝ ਨਹੀਂ ਐ ਇਹ ਤਾਂ ਡਰਨ ਦੀ ਲੋੜ ਨਹੀਂ ਐ ਖੁੱਡਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ ਐਡਾ ਵੱਡਾ ਨੁਕਸਾਨ ਹੋ ਗਿਆ ਜਿਵੇਂ ਮਹੰਤਾ ਨੇ ਕਬਜ਼ਾ ਕੀਤਾ ਸੀ ਅੱਜ ਫਿਰ ਤੋਂ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਿਆ ਤੱਕ ਹਜ਼ੂਰ ਸਾਹਿਬ ਪਵਿੱਤਰ ਸਥਾਨ ਜਿੱਥੇ ਆਪਾਂ ਸਾਰਾ ਉੱਥੇ ਮੱਠਾ ਟਿਕਣ ਜਾਂਦੇ ਆ ਅੱਜ ਸਿੱਖ ਕੌਮ ਦੀ ਮੈਨੇਜਮੈਂਟ ਥੱਲੇ ਨਹੀਂ ਹੈ ਮਰਾਸ਼ਟਰ ਸਰਕਾਰ ਨੇ ਸਾਰਾ ਕੰਟਰੋਲ ਕਰ ਲਿਆ ਉਹ ਫੈਸਲਾ ਕਰਦੇ ਐ ਕਿਵੇਂ ਤੱਕ ਹਜ਼ੂਰ ਸਾਹਿਬ ਨੂੰ ਚਲਾਉਣਾ ਆਪਣੀਆਂ ਪ੍ਰਾਣੀਆਂ ਮर्याਦਾ ਨੂੰ ਭੰਗ ਕਰ ਦਿੱਤਾ ਹੈ ਤੁਸੀਂ ਦੇਖ ਲਓ ਆ ਜਨਾ ਬਿੱਟੂ ਹੈ ਕੋਇਨ ਸਿੰਘ ਦਾ ਪੁੱਤਾ ਪਤਿਤ ਹੈ ਤਖਤ ਸਾਹਿਬ ਦੇ ਕਿਸੇ ਪਤਿਤ ਮੁਸਰੂਪ ਪਾਣੀ ਦਿੱਤਾ ਜਾਂਦਾ ਉਹਨੂੰ ਸਰੋਪਾ ਵੀ ਦਿੱਤਾ ਗਿਆ ਤਾਂ ਜਿਹਨੇ ਇਹਨੇ ਮੁੰਡੇ ਬਣਾ ਸੀ ਉਹਦੇ ਪਰਿਵਾਰ ਨੂੰ ਸਰੋਪਾ ਦਿੱਤਾ ਗਿਆ ਕਿਉਂਕਿ ਹੁਣ ਤੁਹਾਡੇ ਕੋਲੇ ਕੰਟਰੋਲ ਨਹੀਂ ਹੈ ਹੁਣ ਮਰਿਆਦਾ ਉਹ ਕਰਦੇ ਐ ਚੜਾਉਂਦੇ ਐ ਉਹ ਵੀ ਤਖਤ ਪਟਨਾ ਸਾਹਿਬ ਦੇ ਤਖਤ ਪਟਨਾ ਸਾਹਿਬ ਬਿਹਾਰ ਸਰਕਾਰ ਨੇ ਕਪੜੇ ਕੰਟਰੋਲ ਜਿਲੇ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੀ ਬੀਜੇਪੀ ਸਰਕਾਰ ਕਬਜ਼ਾ ਕਰ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਤਾ ਅੱਜ ਹਰਿਆਣੇ ਦਾ ਮੁੱਖ ਮੰਤਰੀ ਫੈਸਲਾ ਕਰਦਾ ਥੋਡੇ ਗੁਰੂ ਘਰਾਂ ਨੂੰ ਕਿਵੇਂ ਚਲਾਉਣਾ ਹੈ ਕਿਹੜੇ ਨਾਲ ਉਹਨਾਂ ਨੇ ਉਹ ਲੋਕ ਜਿਹੜੇ ਇੱਥੇ ਸਰਕਾਂ ਦੇ ਬੰਦੇ ਹੁੰਦੇ ਸੀ ਅਕਾਲੀ ਦਲ ਦੇ ਖਿਲਾਫ ਆ ਦਾਦੂ ਵਾਲ ਦੇਖ ਲਓ ਮੰਡ ਦੇਖ ਲਓ ਇਹ ਜਿਹੇ ਲੋਕ ਸਾਰੇ ਜਿਹੜੇ ਇੱਥੇ ਬੈਠੇ ਹੁੰਦੇ ਸੀ ਉਹ ਹੈ ਜਿਹੜੇ ਹੁਣ ਉਹਨਾਂ ਨਾਲ ਖੜੇ ਆਏ ਕਿੱਡਾ ਵੱਡਾ ਨੁਕਸਾਨ ਹੋ ਗਿਆ ਆ ਤਾਂ ਐਜੀਪੀਸੀ ਤੇ ਵੀ ਕੰਟਰੋਲ ਕਰਨ ਲੱਗੇ ਸੀ ਤਾਂ ਅਕਾਲ ਤਖਤ ਸਾਹਿਬ ਦੇ ਵੀ ਕੰਟਰੋਲ ਕਰਨ ਲੱਗੇ ਸੀ ਤੁਸੀਂ ਦੇਖ ਲਓ ਕਿਵੇਂ ਫੈਸਲਾ ਕਰਾਇਆ ਮੇਰੇ ਖਿਲਾਫ ਮੇਰੀ ਜਾਨ ਤੇ ਹਮਲਾ ਤੱਕ ਵੀ ਕਰਾਤਾ ਦੇਖ ਲਓ ਐਡੀ ਵੱਡੀ ਸਾਜ਼ਿਸ਼ ਕਿਉਂਕਿ ਉਹਨਾਂ ਦੇ ਮਨ ਸੀ ਜੇ ਸਿੱਖ ਕੌਮ ਦੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਫਿਰ ਕਾਲੀ ਦਲ ਤੇ ਬਾਦਲ ਪਰਿਵਾਰ ਦੀ ਲੀਡਰਸ਼ਿਪ ਖਤਮ ਕਰ ਦੇਣੀ ਹੈ ਆ ਤਾਂ ਪ੍ਰਮਾਤਮਾ ਨੇ ਬਚਾਲਿਆ ਤੁਸੀਂ ਦੇਖ ਲਓ ਜਿਹਨੇ ਮੇਰੇ ਤੇ ਕਤਲ ਕੀਤਾ ਮੇਰੇ ਹਮਲਾ ਕੀਤਾ ਗੋਲੀ ਚਲਾਈ ਤੁਸੀਂ ਜਾਣਦੇ ਹੋ ਜੇ ਕੋਈ ਗੋਲੀ ਚਲਾਉਂਦਾ ਤੇ ਕੀ ਹੁੰਦਾ 307 ਦਾ ਲੱਗਦਾ ਪਰਚਾ ਉਹਨੂੰ ਕਿਤੇ ਬੇਲ ਹੋ ਸਕਦੀ ਹੈ ਤੁਸੀਂ ਦੇਖ ਲਓ ਬੰਦੇ ਸਾਰੇ ਤੁਸੀਂ ਦੇਖਿਆ ਕਿਹਨੇ ਗੋਲੀ ਚਲਾਈ ਐਫਾਇਰ ਦਾ ਸਭ ਕੀ ਲਿਖੀ ਛਾੜੂ ਵਾਲੇ ਨੇ ਐਫਆਰ ਲਿਖੀ ਕੀ ਉਥੇ ਰੋਲੇ ਕੋਲੇ ਹੱਥੋਂ ਪਾਈ ਇੱਕ ਗੋਲੀ ਚੱਲ ਗਈ ਸਾਰੇ ਪਟਾਕੀ ਨੇ ਚਲਾਈ ਪਰ ਨਾਂ ਨਹੀਂ ਲਿਖਿਆ ਅੰਤ ਪਛਾਤੇ ਦੇ ਲਿਖ ਕੇ ਤੇ ਜਿਹੜੇ ਗੋਲੀ ਚਲਾਈ 15 ਦਿਨਾਂ ਚ ਉਹਨੂੰ ਬੇਲ ਦੋ ਇੱਕ ਇੱਕ ਘਰੋਂ ਪੇਪਰ ਇਥੋਂ ਤੱਕ ਸਾਜ਼ਿਸ਼ਾਂ ਹੋਈਆਂ ਪਰ ਜਿਹਦੇ ਉੱਤੇ ਪ੍ਰਮਾਤਮਾ ਦਾ ਹੱਥ ਹੋਏ ਜਿਹੜੇ ਕੰਮ ਖਿਲੋਂ ਲੜਾਈ ਲੜੇ ਰੱਬ ਵੀ ਉਹਦਾ ਸਾਥ ਦਿੰਦਾ ਹੈ ਬਾਲੇ ਇਸ਼ਾਨ ਹੈ ਗੋਸਤਿਆਲਾ ਦੇਖੋ ਕਾਲੀ ਦਲ ਵਾਸਤੇ ਤੁਸੀਂ ਪਰਿਵਾਰ ਹੋ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਅਸੀਂ ਰਹਿਣਾ ਇੱਥੇ ਹੈ ਤੁਸੀਂ ਸੇਜ ਰੋਕੀ ਕੇਜਰੀਵਾਲ ਵਾਸਤੇ ਤੁਸੀਂ ਪਰਿਵਾਰ ਹੋ ਸਕਦੇ ਹੋ ਹੋ ਸਕਦੇ ਹੁਣ ਕੇਜਰੀਵਾਲ ਕਰਕੇ ਪਰਿਵਾਰ ਉਹਨੂੰ ਫਿਕਰ ਹੈ ਤੁਹਾਡਾ ਉਹਦਾ ਆਸਤੇ ਆਉਂਦੇ ਐ ਤੁਹਾਡੇ ਦੁੱਖ ਦੂਰ ਕਰਨ ਵਾਸਤੇ ਨਹੀਂ ਆਉਂਦੇ ਇੱਕ ਇੱਕ ਰੱਖ ਦਿਓ ਪਿਛਲੇ 5 ਸਾਲ ਲੱਗੀ ਹੋਈ ਕੇਜੀਵਾਲ ਦੇ ਰਾਜ ਇੱਕ ਇੱਕ ਤੁਹਾਡੇ ਕੋਲੇ ਮੁੱਖ ਮੰਤਰੀ ਤੁਹਾਡੇ ਕੋਲੇ ਆ ਕੇ ਬੈਠਾ ਔਰ ਮੈਨੂੰ ਦੱਸੋ ਤੁਹਾਡੇ ਦੁੱਖ ਦਰ ਸੁਣਨ ਵਾਸਤੇ ਕੋਈ ਝਾੜੂ ਵਾਲਾ ਆਇਆ ਔਰ ਦੱਸੋ ਸਾਰੀ ਕੋਈ ਮਤਲਬ ਤੇ ਆ ਪੈਸਾ ਕਰੋ ਲੁੱਟੋ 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 ਤੁਸੀਂ ਦੇਖ ਲਓ ਕਹਿੰਦੇ ਆਟਾ ਦਾਲ ਬੰਦ ਕਰਤਾ ਕਹਿੰਦੇ ਪੈਸੇ ਹੈ ਨਹੀਂ ਛੱਗਨ ਬੰਦ ਕਰਤਾ ਕਹਿੰਦੇ ਪੈਸੇ ਹੈ ਨਹੀਂ ਸਾਈਕਲ ਤੇ ਬੰਦ ਕਰਤੇ ਮੁਕਤ ਦਵਾਈਆਂ ਦੀ ਦੁਕਾਨਾਂ ਖੋਲੀਆਂ ਅਸੀਂ ਬੰਦ ਕਰਤੀਆਂ ورلڈ ਕੱਪ ਆਉਂਦੇ ਸੀ ਬੰਦ ਕਹਿੰਦੇ ਪੈਸੇ ਨਹੀਂ ਤੇ ਆਪਣੇ ਇਸ਼ਤਿਹਾਰਾਂ ਤੇ ਆ ਜਿਹੜੀਆਂ ਤਖੰਡਾਂ ਦੇਖ ਲਓ ਤੁਸੀਂ ਸੜਕਾਂ ਦੇਖ ਲਓ ਕੱਲੇ ਪੰਜਾਬ 'ਚ ਨਹੀਂ ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਚਲੇ ਜਾਓ ਅ ਕੇਜਰੀਵਾਲ ਦੀ ਫੋਟੋ ਲੱਗੀ ਹੋਊਗੀ ਪੰਜਾਬ ਸਰਕਾਰ ਥੋੜੇ ਪੈਸੇ ਤੇ ਦੱਸੋ ਕਿੰਨਾ ਪੈਸਾ ਹਰ ਸਾਲ ਲੁੰਦੇ ਐ 11-1200 ਕਰੋੜ ਰੁਪਈਆ ਸਭ ਸਾਲ ਆ ਚਾਰ ਸਾਲਾਂ ਚ 4.5 ਹਜ਼ਾਰ ਕਰੋੜ ਤੋਂ ਉੱਤੇ ਟਪਾਤਾ ਆਈ ਪੈਸਾ ਹੁੰਦਾ ਤੁਹਾਡੇ ਕੋਲੇ ਆਟਾ ਧਾਲੀ ਮਿਲਣਾ ਦੀ ਸ਼ਗਲ ਵੀ ਮਿਲਣਾ ਸੀ ਸਾਰਾ ਕੁਝ ਤੁਹਾਡੇ ਕੋਲੇ ਆਉਣਾ ਸੀ ਪਰ ਨਹੀਂ ਇਹਨਾਂ ਦਾ ਨਿਸ਼ਾਨਾ ਇੱਕੋ ਇੱਕ ਸੀ ਕਿ ਅਸੀਂ ਇੱਥੇ ਪੈਸਾ ਇਕੱਠਾ ਕਰਕੇ ਆਹ ਮਾਦਮੀ ਪਾਰਟੀ ਨੂੰ ਥੋੜੇ ਪੈਸੇ ਨਾਲ ਪੂਰੇ ਹਿੰਦੁਸਤਾਨ 'ਚ ਟੱਕੜਾ ਕਰਨਾ ਉੱਤੇ ਝੂਠ ਬੋਲਦੇ ਰਹੇ ਅਮਾ ਪੁੱਛਣਾ ਛੋਣਾ ਆ ਇਹਨਾਂ ਦਾ ਚੋਣ ਪੱਤਰ ਹੈ ਝਾੜੂ ਵਾਲਿਆਂ ਦਾ ਜਿਹੜੀ ਗਰੰਟੀਆਂ ਦਿੱਤੀਆਂ ਸੀ ਜੀਦੇ ਕਰਕੇ ਆਪਾਂ ਸਾਰਿਆਂ ਨੇ ਮੱਲਾ 94 ਸੀਟਾਂ ਦਗੇ ਦੀਆਂ ਜਿਹੜਾ ਆਉਂਦਾ ਸੀ ਆ ਆਦਮੀ ਆ ਆਦਮੀ ਆ ਆਦਮੀ ਤੇ ਖਾਸ ਕਰਕੇ ਨਿਹਾਲ ਸਿੰਘ ਵਾਲਿਆਂ ਥੋੜੇ ਥੋੜੇ ਤੇ ਇੱਥੇ ਸੰਗਰੂਰ ਜ਼ਿਲ੍ਹੇ 'ਚ ਤਾਂ ਇੱਥੋਂ ਦਾ ਬੰਬ ਸ਼ੁਰੂ ਹੋਇਆ ਸੀ ਆ ਤੂਫਾਨ ਇਹਨਾਂ ਦਾ ਅੱਜ ਦੱਸ ਲੋ 5 ਸਾਲ ਹੋ ਗਏ ਕੀ ਹੋਇਆ ਆ ਇਹ ਨਾਮੀਆਂ ਕਹਿੰਦੇ ਪਹਿਲੀ ਗਰੰਟੀ ਕਹਿੰਦੇ ਸਾਰੇ ਨੌਜਵਾਨਾਂ ਨੂੰ ਅਸੀਂ ਨੌਕਰੀ ਦੇ ਦਾਂਗੇ ਨੌਜਵਾਨਾਂ ਨੂੰ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ ਸਾਰੇ ਵਾਪਸ ਆਉਣਗੇ ਆ ਹੋਣਾ ਕੀ ਹੈ ਇਹਨਾਂ ਨੇ ਇੰਨੀ ਠੱਗੀ ਮਾਰ ਲਈ ਝਾੜੂ ਵਾਲੇ ਆਪ ਕੈਨੇਡਾ ਭੱਜ ਗਏ 5 ਸਾਲ ਬਾਅਦ ਪਰ ਫਿਰ ਵੀ ਪੁਲਿਸ ਕੇ ਲੈ ਕੇ ਆਵਾਂਗੇ ਫਿਰ ਕਹਿੰਦੇ ਕਹਿੰਦੇ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ ਨਾਰੇ ਦਿੱਤੇ ਕੀ ਹੈ ਇੱਕ ਨਮਾ ਸਕੂਲ ਨਹੀਂ ਇੱਕ ਕਾਲਜ ਨਹੀਂ ਟੀਚਰਾਂ ਦੀ ਭਰਤੀ ਨਹੀਂ ਕੀਤੀ ਐਸੀ ਸਕਾਲਰਸ਼ਿਪ ਬੰਦ ਕਰਤੀ ਥੋੜੇ ਜੇ ਸਕੂਲਾਂ ਦਾ ਰੰਗ ਕਰਤਾ ਆ ਸਿੱਖਿਆ ਕ੍ਰਾਂਤੀ ਇਹਨਾਂ ਦੀ ਕਹਿੰਦੇ ਹਰ ਬੀਬੀ ਨੂੰ 1000 ਰੁਪਏ ਦੇਵਾਂਗੇ ਕਿੱਧਰ ਦੇ 1000 ਰੁਪਏ ਗਰੰਟੀ ਹੈ ਜੇ ਕੇਜਰੀਵਾਲ ਦੀ ਝੂਠ ਬੋਲੀ ਜਾਂਦੇ ਫਿਰ ਕਹਿੰਦੇ 16 ਮੈਡੀਕਲ ਕਾਲਜ ਬਣਾ ਕੇ ਦੇਵਾਂਗੇ ਸੰਗਰੂਰ ਜ਼ਿਲ੍ਹੇ ਵਾਲੇ ਤੁਹਾਡੇ ਨਾਲ ਹੀ ਐ ਸੰਗਰੂਰ ਜ਼ਿਲ੍ਹਾ ਜਿੱਥੇ 4 ਸਾਲ ਪਹਿਲੇ ਪੱਥਰ ਰੱਖਿਆ ਸੀ ਉਹ ਪੱਲਾ ਪੱਥਰ ਵੀ ਟੁੱਟ ਗਿਆ ਇੱਕ ਏਟ ਲੱਗੀ ਕਿਤੇ ਨਹੀਂ ਬਣਾਏ ਫਿਰ ਕਹਿੰਦੇ ਸੀ 22 ਫਸਲਾਂ ਤੇ ਐਮ ਐਸ ਪੀ ਦੇਵਾਂਗੇ ਤੁਸੀਂ ਦੇਖ ਲਓ ਮੂੰਗੀ ਖੋਦੋ ਬਜਾਈ ਸੀ ਮੂੰਗੀ ਦੀ ਕਹਿੰਦੇ ਐਮ ਐਸ ਪੀ ਦੇਵਾਂਗੇ ਲੋਕਾਂ ਨੇ ਮੂੰਗੀ ਬੀਜੀ ਉਹਦੇ ਬਾਅਦ ਲੰਬੀ ਨਹੀਂ ਰੁਲਦੀ ਫਿਰਦੀ ਰਹੀ ਕਹਿੰਦੇ ਜੇ ਕਹਿੰਦੇ ਜੇ ਖੜ ਹੋਣਗੇ ਨੁਕਸਾਨੋਂ ਦਾ ਫਕਲ ਦਾ 50000 ਰੁਪਏ ਕਿੱਲਾ ਦੋਂਗੇ ਆ ਦੇਖੋ ਖੜਾ ਕਿੰਨਾ ਨੁਕਸਾਨ ਕੀਤਾ 1 ਰੁਪਿਆ ਨਹੀਂ ਮਿਲਿਆ ਹਲੇ ਤੱਕ ਲੋਕਾਂ ਨੂੰ ਕਿਸਾਨਾਂ ਨੂੰ 1 ਰੁਪਿਆ ਨਹੀਂ ਮਿਲਿਆ ਹੁਣ ਇਹਨਾਂ ਲੋਕਾਂ ਨੂੰ ਆਪਾਂ ਬਾਰ ਬਾਰ ਮੌਕਾ ਦੇਉਂਗੇ ਕੀ ਆਪਾਂ ਤਜਰਬੇ ਫਿਰ ਤੋਂ ਕਰਾਂਗੇ ਫਿਰ ਤੋਂ 5 ਸਾਲ ਖਰਾਬ ਕਰਨਗੇ ਆ ਤੁਹਾਡੇ ਕੋਲੇ ਮੇਰੇ ਕੋਲੇ ਹੁਣ ਕਾਂਗਰਸ ਦਾ ਆ ਕਾਂਗਰਸ ਦਾ ਕੈਪਟਨ ਮਨਿੰਦਰ ਸਿੰਘ ਨੇ ਜੋ ਛੋਟੋ ਸਰਕਾਰ ਲੇਕਿਨ ਇਹ ਗੁਰਕਾ ਸਾਹਿਬ ਦੀ ਸੌਂਗਾ ਦੀ ਪੂਰੀ ਜ਼ਿੰਦਗੀ ਚ ਅਮਰਿੰਦਰ ਸਿੰਘ ਮੱਥਾ ਟੇਕ ਨਹੀਂ ਗਿਆ ਉਹਣਾ ਗੁਰੂ ਘਰ ਚ ਪਰ ਕੋੜੀਆਂ ਵੋਟਾਂ ਲੈਣੀਆਂ ਸੀ ਗੁਰਕਾ ਸਾਹਿਬ ਦੀ ਸੌਂ ਖਾ ਕੇ ਆ ਜੀ ਕੀ ਕਹਿੰਦੇ ਸੀ ਕਿ ਚਾਰ ਹਫ਼ਤੇ ਨਸ਼ਾ ਖਤਮ ਸਾਰਾ ਕਰਜ਼ਾ ਮਾਫ ਘਰ ਘਰ ਨੌਕਰੀ 2500 ਬੇਜ਼ਰਕਾਰ ਜਿਹੜੇ ਨਾ ਕੋਲੇ ਕੋਈ ਰੋਜ਼ਗਾਰ ਨਹੀਂ ਉਹਨਾਂ ਨੂੰ 2500 ਦਿਆ ਕਰਾਂਗੇ 50 ਲੱਖ ਸਮਾਰਟਫੋਨ ਦਿਆ ਕਰਾਂਗੇ ਪੈਨਸ਼ਨ 2500 ਦਿਆ ਕਰਾਂਗੇ ਸ਼ਗਨ 55000 ਦੇਵਾਂਗੇ ਉਹ ਵੀ ਬੰਦ ਕਰਤਾ ਆਟਾ ਦਾਲ ਦੇ ਨਾਲ ਖੰਡ ਦੇ ਚਾਹ ਪੱਤੀ ਵੀ ਦਿਆ ਕਰਾਂਗੇ ਹੈ ਹਲੇ ਤੱਕ ਬਹੁਤ ਲੰਬੀ ਲਿਸਟ ਹੈ ਇੱਕ ਚੀਜ਼ ਦੱਸ ਦਿਓ ਇੱਕ ਚੀਜ਼ ਇੱਕ ਕੀ ਜੇ ਜਵਾਨ ਦੇ ਪੱਕੇ ਹਨ ਉਹਨਾਂ ਦਾ ਕਾਲੀ ਹੈ ਸਿਰ ਵਟਿਆ ਜਾਏ ਜੇ ਬਾਦਲ ਸਾਹਿਬ ਨੇ ਕਿਹਾ ਥਾ ਕਿ ਉਬਲਾਂ ਦੀ ਬਿੱਲ ਮਾਫ ਪਹਿਲੇ ਹਫਤੇ ਮਾਫ ਕਰਤਾ ਸਰਕਾਰ ਤੇ ਜੇ ਬਾਦਲ ਸਾਹਿਬ ਨੇ ਕਿਹਾ ਹੋਣ ਡਿਊਬਲ ਕਨੈਕਸ਼ਨ ਦੇਵਾਂਗੇ ਨਾਲ ਨਾਲ ਦਿੱਤੇ ਜੇ ਅਸੀਂ ਕਿਹਾ ਨਹਿਰੀ ਮਾਮਲਾ ਮਾਫ ਕਰਾਂਗੇ ਤੇ ਕਰ ਦਿੱਤਾ ਜੇ ਅਸੀਂ ਕਿਹਾ ਸੀ ਕਿ ਟਰੈਕਟਰ ਤੇ ਗੱਟਾ ਗੱਟਦਾ ਟੈਕਸ ਮਾਫ ਹੋਣਾ ਚਾਹੀਦਾ ਤਾਂ ਕਰ ਦਿੱਤਾ ਅੱਛੀਆਂ ਬਣਾਉਣ ਵਾਲਾ ਕਾਲੀ ਦਲ ਜੇ ਅਸੀਂ ਕਿਹਾ ਕਿ ਗਰੀਬ ਨੂੰ ਅਸੀਂ ਆਟਾ ਦੇਵਾਂਗੇ ਨਾਲ ਨਾਲ ਦਿੱਤਾ 5 ਸਾਲ ਦਿੱਤਾ ਕੀ ਨਹੀਂ ਦਿੱਤਾ ਸੀ ਸ਼ਗਰਸ਼ਕੀ ਪਾਵਲ ਸਾਹਿਬ ਲੈ ਕੇ ਆਈ ਸੀ ਐਸੀ ਪੂਰੇ ਹਿੰਦੁਸਤਾਨ ਪਹਿਲੇ ਐਸੀ ਭਾਈਚਾਰਾ ਨੂੰ ਪੈਨਸ਼ਨ ਨਹੀਂ ਮਿਲਦੀ ਹੁੰਦੀ ਸੀ ਹਿੰਦੁਸਤਾਨ ਪਹਿਲੇ ਮੁਖਮਤਰੀ ਬਾਦੂਰ ਸਾਹਿਬ ਜੀ ਜਿਨ੍ਹਾਂ ਨੇ ਐਸੀ ਸਕਾਲਰਸ਼ਿਪ ਸ਼ੁਰੂ ਕੀਤੀ ਐਸਕਾਲਰਸ਼ਿਪ ਸਕਾਲਰਸ਼ਿਪ ਕੀਤੀ ਬਜ਼ੁਰਗਾਂ ਨੂੰ ਪੈਨਸ਼ਨ ਦਿੱਤੀ ਤੁਸੀਂ ਦੇਖ ਲਓ ਜਿੰਨੀਆਂ ਪਹਿਲੇ ਲਿੰਕ ਰੋਡਾਂ ਨਹੀਂ ਹੁੰਦੀਆਂ ਸੀ ਸਰਕਾਰੀ ਕਰਕੇ ਬਾਜਲ ਸਾਹਿਬ ਅਸੀਂ ਜਿੰਨੀਆਂ ਲਿੰਕ ਰੋਡਾਂ ਬਣਾਈਆਂ ਆਹ ਮੰਡੀਆਂ ਥੋਡੀਆਂ ਦਾਣਾ ਮੰਡੀਆਂ ਬਣਾਉਣ ਦਾ ਕੰਮ ਹੀ ਦਲੇ ਤੁਹਾਡੇ ਇਥੇ ਪਿੰਡਾਂ ਦੀ ਡਿਵੈਲਪਮੈਂਟ ਦੇਖ ਲਓ ਜਿੰਨੀ ਡਿਵੈਲਪਮੈਂਟ ਉਦੋਂ ਹੋਈ ਹੋਣੀ ਆ ਭਾਵੇਂ ਕੁਝ ਵੀ ਚੀਜ਼ ਮੰਗੇ ਅਕਾਲੀ ਦਲ ਵੀ ਸਰਕਾਰ ਦੇ ਦੌਰਾਨ ਉਦੋਂ ਮੁੱਖ ਮੰਤਰੀ ਰਾਜ ਕਰਨ ਵਾਸਤੇ ਨਹੀਂ ਬੰਦੇ ਅਕਾਲੀ ਦਲ ਦੇ ਮੁੱਖ ਮੰਤਰੀ ਸੇਵਾਦਾਰ ਬਣ ਕੇ ਆਉਂਦੇ ਆ ਵੱਡੇ ਬਾਦਲ ਸਾਹਿਬ ਨੇ ਵੱਡੇ ਬਾਦਲ ਸਾਹਿਬ ਨੇ ਜਦੋਂ ਮੁੱਖ ਮੰਤਰੀ ਹੁੰਦੇ ਸੀ ਥੋੜੇ ਵਿੱਚ ਹੁੰਦੇ ਸੀ ਥੋੜੇ ਵਿੱਚ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ ਜੋ ਕਹਿੰਦੇ ਸੀ ਲੋਕ ਉਹ ਫੈਸਲਾ ਕਰਦੇ ਸੀ ਕਿਉਂਕਿ ਵੱਡੇ ਬਾਦਲ ਸਾਹਿਬ ਨੇ ਪਿੰਡ-ਪਿੰਡ ਜਾ ਕੇ ਉਹਨਾਂ ਨੂੰ ਪਤਾ ਸੀ ਕਿ ਕੀ ਲੋੜ ਹੈ ਆ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਭਗਵਾਨ ਤਮਾਨ ਆਏ ਜੇ ਮੁੱਖ ਮੰਤਰੀ ਬਣਿਆ ਆਦ ਆਪਣੇ ਘਰ ਪਰ ਨਵਸਤੇ ਆਪਾਂ ਹੁਣ ਚੁਟਕਲੇ ਬਹੁਤ ਸੁਣ ਲਏ ਆ ਚੁਟਕਲੇ ਸੁਣਾਉਣ ਵਾਲੇ ਮਰਵਾਉਂਦੇ ਐ ਤੁਸੀਂ ਦੇਖ ਲਓ ਯੂਕਰੇਨ ਪਰ ਪਤਾ ਸਾਰੇ ਯੂਕਰੇਨ ਚ ਕੀ ਹੋ ਰਿਹਾ ਹੈ ਉਹਦਾ ਪ੍ਰਧਾਨ ਮੰਤਰੀ ਵੀ ਚੁਟਕਲੇ ਸੁਣਾਉਂਦਾ ਹੁੰਦਾ ਸੀ ਲੋਕਾਂ ਨੇ ਹਜ਼ਾਰਾਂ ਸਾਕੇ ਉਹਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਸਾਰਿਆਂ ਨੂੰ ਮਰਵਾਤਾ ਇੱਥੇ ਹੀ ਭਗਵੰਤ ਜੀ ਦੇਖ ਲਓ ਉਹਦੀ ਕਰਤੂਤਾ ਦੇਖੀ ਐ ਤੁਸੀਂ ਇਹਦੀ ਵੀਡੀਓ ਦੇਖੀ ਐ ਜਿਹੜੀ ਸੱਚੀ ਐ ਜਿੱਥੇ ਉਹ ਗੁਰੂ ਸਾਹਿਬ ਦੀ ਫੋਟੋ ਉੱਤੇ ਸ਼ਰਾਬ ਫਿਟ ਰਿਆ ਐ ਦੇਖੋ ਮੈਂ ਕਿਤੇ ਕਿਤੇ ਹਰਾਨ ਹੋ ਜਾਂਦਾ ਐ ਐਡੀ ਵੱਡੀ ਬੇਅਦਬੀ ਕੀਤੀ ਕੋਈ ਬੋਲ ਨਹੀਂ ਰਿਹਾ ਜਿਹੜੇ ਦਾਦੂ ਵਾਲਾ ਐ ਮੰਡ ਸਾਹਿਬ ਐ ਜਿਹੜੇ ਆਪਣੇ ਆਪ ਨੂੰ ਪੰਥਕ ਦਲ ਕਹਿੰਦੇ ਹੁੰਦੇ ਐ ਉਹ ਕਿਉਂ ਚੁੱਪ ਐ ਕਿਉਂਕਿ ਉਹ ਤਾਂ ਨਾਲ ਐ ਜੇ ਲੜਾਈ ਲੜ ਰਿਹਾ ਤਾਂ ਇਕੱਲਾ ਕਾਲੀ ਦਲ ਐ

ਜਿਵੇਂ ਥੋੜੀ ਐਜਪੀਸੀ ਦੇ ਖਿਲਾਫ ਹੁੰਦਾ ਆਪਣੀ ਪਾਰਲੀਮੈਂਟ ਦੇ ਖਿਲਾਫ ਹੁੰਦਾ ਆਪਾਂ ਚੁੱਪ ਕਰਕੇ ਬੈਠੇ ਆ ਜੇ ਐਜੇ ਡਰਾਂਗੇ ਤਾਂ ਕੀ ਹੋਊਗਾ ਰਹਿਸੇ ਨਹੀਂ ਅਕਾਲੀ ਦਾ ਲੜਾਈ ਲੜੂਗਾ ਤੇ ਲੜਦਾ ਰਹੂਗਾ ਅਕਾਲੀ ਦਾ ਹੈ ਥੋੜੀ ਕੌਮ ਦੀ ਪੰਜਾਬ ਦੀ ਖਾਲਸਾ ਪੰਥ ਦੀ ਜਥੇਬੰਦੀ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਜੇ ਪਹਚਾਉਣਾ ਕੌਮ ਨੂੰ ਜੇ ਪਹਚਾਉਣਾ ਪੰਜਾਬ ਨੂੰ ਜੇ ਆਪਣੇ ਜਵਾਨੀ ਨੂੰ ਬਚਾਉਣਾ ਹੈ ਜੇ ਵਾਪਸ ਤਰੱਕੀ ਲੈ ਕੇ ਆਉਣੀ ਹੈ ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਹੈ ਕਾਲੀ ਦਲਤੂ ਬਗਿਆ ਸੁਖਵੀਰ ਤੇਰੀ ਸੋਚ ਹੈ ਰਾਜਾ ਖੋ ਕੇ ਸੁਖਵੀਰ ਤੇਰੀ ਸੋਚ ਹੈ ਰਾਜਾ ਤੁਸੀਂ ਸਾਰੇ ਜਾਣਦੇ ਹੋ ਅੱਜ ਤੱਕ ਜੋ ਵੀ ਮੈਂ ਕਿਹਾ ਹੈ ਮੈਂ ਪੂਰਾ ਕੀਤਾ ਕਿ ਨਹੀਂ ਆ ਤੁਸੀਂ ਮੇਰੇ ਪਾਰਲੀਮੈਂਟ ਵਾਲੇ ਵੀ ਸਾਰਿਆਂ ਨੂੰ ਪੁੱਛ ਲਓ ਜੋ ਜੋ ਕਿਹਾ ਮੈਂ ਪੂਰਾ ਕੀਤਾ ਕਿਉਂਕਿ ਮੈਂ ਜ਼ਿੰਦਗੀ ਚ ਕਿਤੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਧੋਖਾ ਨਹੀਂ ਦਿੰਦਾ ਸਾਡਾ ਤਾਂ ਪਰਿਵਾਰ ਆ ਤੁਸੀਂ ਅਸੀਂ ਰਹਿਣਾ ਇੱਥੇ ਐ ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਣਾ ਤੁਸੀਂ ਮੇਰ ਕਰਕੇ ਸਰਕਾਰ ਲਿਆ ਦਿਓ ਉਹ ਵਾਪਸ ਉਹ ਦਿਨ ਲੈ ਕੇ ਆਵਾਂਗੇ ਜਿਹੜੇ ਬਾਦਲ ਸਾਹਿਬ ਦੇ ਸਮੇਂ ਦੇ ਵਿੱਚ ਤਰੱਕੀ ਹੁੰਦੀ ਸੀ ਪੰਜਾਬ ਵਿੱਚ ਮੈਂ ਗਰੰਟੀ ਕਰਦਾ ਹਾਂ ਜਿਸ ਦਿਨ ਸਰਕਾਰ ਬਣੀ ਪਹਿਲਾ ਕੰਮ ਕਰੂੰਗਾ ਪੰਜ-ਛੇ ਜਿਹੜੇ ਮਹੀਨੇ ਪਹਿਲੇ ਕੰਮ ਐ ਪੰਜਾਬ ਦੇ ਜਿਹੜੇ ਜ਼ਿੰਮੇਦਾਰ ਕੋਲੇ ਟਿਊਬਵਲ ਕਨੈਕਸ਼ਨ ਹੈ ਨਹੀਂ ਪਹਿਲੇ 10 ਦਿਨਾਂ ਚੋਂ ਦਿੱਤਾ ਜਾਊਗਾ ਆ ਜਿਹੜੇ ਅੱਜਕੱਲ 15-20 ਲੱਖ ਦੇ ਮਗਰ ਫਿਰਦੇ ਹੋ ਤੁਸੀਂ ਟਿਊਬਵਲ ਕਨੈਕਸ਼ਨ ਲੈਣ ਵਾਸਤੇ ਓਕੇ ਸੋਕੇ ਸਾਲਟ ਪਾ ਲਓ ਦੂਜੀ ਗੱਲ ਮੈਂ ਜਾ ਕਰੂੰਗਾ ਇੱਕ ਆ ਜਿਹੜਾ ਰਾਜਸਥਾਨ ਕਨਾਲ ਹੈ ਇਹਦਾ ਪਾਣੀ ਪੰਜਾਬ ਦਾ ਪਾਣੀ ਹੈ ਦੁਨੀਆ ਦਾ ਕਾਨੂੰਨ ਹੈ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ ਉਸੇ ਸੂਬੇ ਵਿੱਚ ਦਾ ਹੱਕ ਹੈ ਪਾਣੀ ਦਾ ਆਪਣਾ ਸਾਰਾ ਪਾਣੀ ਰਾਜਸਥਾਨ ਨੂੰ ਭੇਜਦਾ ਔਰ ਰਾਜਸਥਾਨ ਕਨਾਲ ਬੰਦ ਕਰਕੇ ਆ ਪਾਣੀ ਥੋੜੇ ਪੰਜਾਬ ਚ ਰੱਖਾਂਗੇ ਜਿੰਨੇ ਟਰੇਲਾਂ ਦੇ ਲੱਖੇ ਐ دو تین ہزار کروڑ روپئے کا بجٹ رکھ کے سارے پائپا تک پانی پاؤں گا جی نوجوان بنا کے ٹیکس معاف کرتا گریب کا گڈا ہے موٹر سائیکل سکٹر کوئی ٹیکس نہیں لگے گا جن سیوا اندر بند کیتے ਉਹਨਾਂ ਨੂੰ ਖੋਲਿਆ ਜਾਊਗਾ ਤੇ ਹਰ ਪਿੰਡ ਵਿੱਚ ਬਣਾਇਆ ਜਾਊਗਾ ਜਿੱਥੇ ਸਾਰੇ ਕੰਮ ਤੁਹਾਨੂੰ ਉੱਥੇ ਪਿੰਡ 'ਚ ਹੋ ਜਾਣਗੇ ਕੋਈ ਤੁਹਾਨੂੰ ਬਾਹਰ ਦਫ਼ਤਰ ਕਿਸੇ ਜਾਣਾ ਨਹੀਂ ਪੈਣਾ ਇਹਨਾਂ ਨੇ ਝਾੜੂ ਵਾਲਿਆਂ ਨੇ ਆਪਣੇ ਵਰਕਰਾਂ ਤੇ ਬਹੁਤ ਝੂਠੇ ਕੇਸ ਕੀਤੇ ਆ ਮੈਂ ਵਾਅਦਾ ਕਰਦਾ ਪਹਿਲੇ ਹੀ ਦਿਨ ਕਮਿਸ਼ਨ ਬਣਾ ਕੇ ਜਿਹੜਾ 2 ਮਹੀਨੇ ਦੇ ਅੰਦਰ ਅੰਦਰ ਪੂਰੇ ਪੰਜਾਬ ਦੇ ਜਿਹੜੇ ਵੀ ਝੂਠਾ ਕੇਸ ਕੀਤੇ ਆ ਸਾਰੇ ਕੇਸ ਰੱਦ ਕੀਤੇ ਜਾਣਗੇ ਤੇ ਜਿਨ੍ਹਾਂ ਨੇ ਕਰਾਏ ਆ ਭਜੜੇ ਝਾੜੂ ਵਾਲੇ ਵਰਕਰ ਨੇ ਲੀਡਰ ਨੇ ਜਾਂ ਸੱਭ ਸੇ ਮੈਂ ਉਹਨਾਂ ਦੇ ਝੂਠੇ ਕੇਸ ਬਣਾਉਣ ਦਾ ਦਰਦ ਪੱਚਾ ਕਰਕੇ ਉਹਨਾਂ ਅੰਦਰ ਕੀਤਾ ਜਾਊਗਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਜਿੰਨੀਆਂ ਸਰਕਾਰੀ ਨੌਕਰੀਆਂ ਸਾਡੇ ਸਮੇਂ ਅਸੀਂ ਕਾਨੂੰਨ ਬਣਾਤਾ ਸੀ ਕਿ ਪੰਜਾਬ ਦੇ ਲੋਕੀ ਰਹਿਣ ਵਾਲੇ ਡੋਮਸਾਈ ਨੂੰ ਸਰਕਾਰੀ ਨੌਕਰੀ ਪੰਜਾਬ ਮਿਲ ਸਕਦੀ ਹੈ ਪਰ ਝਾੜੂ ਵਾਲੇ ਨੇ ਆ ਕੇ ਕਾਨੂੰਨ ਬਦਲ ਕੇ ਹੁਣ ਸਾਰਿਆਂ ਨੂੰ ਕਰਤਾ ਹੈ ਹੁਣ ਜਿਹੜੇ 20 25 ਹਜ਼ਾਰ ਦੀ ਸਰਕਾਰੀ ਨੌਕਰੀਆਂ ਹੁਣ ਆਈਆਂ ਅੱਧੀਆਂ ਕੋਈ ਰਾਜਸਥਾਨ ਤੋਂ ਐ ਕੋਈ ਹਿਮਾਚਲ ਤੋਂ ਐ ਕੋਈ ਹਰਿਆਣੇ ਤੋਂ ਐ ਉੱਥੇ ਜਾ ਕੇ ਝਾੜੂ ਵਾਲੇ ਬੋਲਦੇ ਆ ਕਿ ਨੌਕਰੀਆਂ ਅਸੀਂ ਦੇ ਰਹੇ ਆ ਤੁਹਾਨੂੰ ਪੰਜਾਬ 'ਚ ਤੇ ਤੁਹਾਡੇ ਬੱਚਿਆਂ ਨੂੰ ਪਰ ਤਰਫੋਂ ਪਰਵਾਹੀ ਨਹੀਂ ਹੈ ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਵਾਂਗੇ ਕਿ ਕੋਈ ਵੀ ਸਰਕਾਰੀ ਨੌਕਰੀ ਪੰਜਾਬ ਦੇ ਵਸਨੀਕ ਤੋਂ ਬਗੈਰ ਨਹੀਂ ਹੋਊਗੀ ਜਿੰਨੀ ਇੰਡਸਟਰੀ ਪੰਜਾਬ 'ਚ ਹੈ ਜੇ ਉਹਨਾਂ ਨੇ ਕੋਈ ਸਬਸਿਡੀ ਲੈਣੀ ਹੈ ਉਹਨਾਂ ਨੂੰ 75% ਪੰਜਾਬ ਦੇ ਬੱਚੇ ਰੱਖਣੇ ਪਣਿਆ ਜਾਂ ਉਹਨਾਂ ਨੂੰ ਕੋਸੂਲ ਚਾਹੀਦੀ ਹੋਵੇ ਇੱਕ ਆਪਣੇ ਨੌਜਵਾਨਾਂ ਨੂੰ ਬੱਚੇ ਤੇ ਬੱਚੀਆਂ ਨੂੰ ਮੈਂ ਭਾਵੇਂ ਐਸਵੀ ਦਾ ਭਾਵੇਂ ਗਰੀਬ ਬੀਸੀਏ ਨਾਲ ਸੰਬੰਧ ਕਰਦਾ ਭਾਵੇਂ ਕੋਈ ਜਿੰਨੇ ਸੰਬੰਧ ਕਰਦਾ ਜਿਦੇ ਬੱਚੇ ਬੱਚੀਆਂ ਅਸੀਂ ਆਪਣਾ ਕੰਮ ਕਰਨ ਵਾਸਤੇ ਆਪਾਂ ਇਨੀ ਕੈਨੇਡਾ ਅਮਰੀਕਾ ਭੱਜਦੀਆਂ ਤੇ ਉਥੇ ਆਪਣੇ ਕੋਲੋਂ ਪੈਸਾ ਲਾ ਕੇ ਉੱਥੇ ਜਾ ਕੇ ਤੁਸੀਂ ਧੱਕੇ ਖਾਨੇ ਹੋ 10 ਲੱਖ ਰੁਪਇਆ ਪੰਜਾਬ ਸਰਕਾਰ ਵਾਸਤੇ ਹਰ ਉਹ ਨੌਜਵਾਨ ਆਪਣਾ ਕੰਮ ਕਰਨਾ ਚਾਹੇ 10 ਲੱਖ ਰੁਪਇਆ ਉਹਨੂੰ ਬਣਾ ਦੇਵਾਂਗੇ ਉਹ 10 ਲੱਖ ਦਾ ਲੋਨ ਹੋਊਗਾ ਜਿਹੜਾ 10 ਸਾਲਾਂ ਚ ਪੂਰਾ ਦੇਣਾ ਪੈਣਾ ਵਾਪਸ ਪਹਿਲੇ 3 ਸਾਲ ਕੋਈ ਨਹੀਂ ਦੇਣਾ ਪੈਣਾ ਸੱਤ ਲੱਖ ਕਿਸ਼ਤਾਂ ਚ ਪਰ ਉਹਦਾ ਸਾਰਾ ਵਿਆਜ ਪੰਜਾਬ ਸਰਕਾਰ ਭਰੂਗੀ ਤੁਹਾਨੂੰ ਵਰਦੀ ਲੋਨ ਲੈ ਮੈਂ ਚਾਹਣਾ ਕਿ ਆਪਣੇ ਨੌਜਵਾਨ ਛੋਟੇ-ਮੋਟੇ ਕੰਮ ਆਪ ਕਰਨ ਆਪਣੀ ਦੁਕਾਨ ਖੋਲਣ ਕੋਈ ਕਿਸੇ ਨੇ ਡੇਰੀ ਦਾ ਕੰਮ ਕਰਨਾ ਕਿਸੇ ਨੇ ਪੱਕੀਆਂ ਦਾ ਕੰਮ ਕਰਨਾ ਕਿਸੇ ਨੇ ਛੋੜੇ ਹੋਰ ਕੰਮ ਕਰਨੇ ਆ ਵਿਚਾਰਿਆਂ ਕੋਲੇ ਸਾਧਨ ਹੈ ਨਹੀਂ ਬਹੁਤ ਬੱਚੇ ਆਪਣੇ ਪੜ ਨਹੀਂ ਸਕਦੇ ਮੈਂ ਤੁਹਾਨੂੰ ਗਰੰਟੀ ਅਗਲੇ 5 ਸਾਲ ਬਣਾ ਕੇ ਦਿਖਾਉਂਗਾ ਅਜੇ ਤੱਕ ਕੋਈ ਗਰੀਬ ਪਰਿਵਾਰ ਦਾ ਬੰਦਾ ਡਾਕਟਰ ਨਹੀਂ ਬਣਿਆ ਪਹਿਲੀ ਤਾਂ ਅਸੀਂ ਜਿਹੜੇ ਮਾਨ ਸਾਹਿਬ ਕਹਿੰਦੇ ਨਾ 16 ਮੈਡੀਕਲ ਹਸਪਤਾਲ ਬਣਾ ਕੇ ਮੈਂ ਦਿਖਾਉਂਗਾ ਇਹਨਾਂ ਨੇ ਕੁਝ ਨਹੀਂ ਕਰਨਾ ਪਰ ਉਹ ਥੋੜਾ ਜਿੰਨੇ ਵੀ ਜ਼ਿਲ੍ਹੇ ਐ ਹਰ ਜ਼ਿਲ੍ਹੇ ਵਿੱਚ ਮੋਗਗੇ ਥੋੜਾ ਮੈਡੀਕਲ ਕਾਲਜ ਹੋਊਗਾ ਅਧੀਆਂ ਸੀਟਾਂ ਉਹਦੇ ਵੀ ਸਰਕਾਰ ਦੀਆਂ ਹੋਣਗੀਆਂ ਜਿੱਥੇ ਗਰੀਬ ਬੱਚਿਆਂ ਦੇ ਬੱਚੇ ਭਾਵੇਂ ਐਸੀ ਪਰਿਵਾਰ ਜਨਰਲ ਪਰਿਵਾਰ BC ਪਰਿਵਾਰ ਗਰੀਬ ਹੋਣ ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਵਾਂਗੇ ਤੇ ਉਹਦੇ ਬਾਅਦ 5 ਸਾਲ ਉਹ ਸਰਕਾਰ ਵਿੱਚ ਨੌਕਰੀ ਵੀ ਕਰਨਗੇ ਉਹਦੇ ਬਾਅਦ ਜਿੱਥੇ ਮਰਜ਼ੀ ਜਾਣ ਘੱਟੋ ਘੱਟ ਇੱਕ ਬੰਦੇ ਬੱਚੇ ਨੂੰ ਮੌਕਾ ਤਾਂ ਮਿਲੀ ਦਈਏ ਉਵੇਂ ਵੈਟਰਨਰੀ ਕਾਲਜ ਖੋਲਣ ਦੀ ਲੋੜ ਆ ਉੱਥੇ ਵੀ ਆ ਕਰਾਂਗੇ ਕਿਉਂਕਿ ਤਾਂ ਹੀ ਪੰਜਾਬ ਅੱਗੇ ਵਧੂਗਾ ਇੱਕ ਅਸੀਂ ਸਕਿੱਲ ਯੂਨੀਵਰਸਿਟੀ ਦੇਖੋ ਬਹੁਤ ਲੋੜ ਹੈ ਇਲੈਕਟ੍ਰੀਸ਼ੀਅਨ ਦੀ ਪਰ ਕੋਈ ਸੁਣਦਾ ਨਹੀਂ ਬਹੁਤ ਲੋੜ ਹੈ ਕਾਰਾਂ ਦੇ ਮਕੈਨਿਕਾਂ ਦੀ ਪਰ ਕੋਈ ਸਿਖਾਉਂਦਾ ਨਹੀਂ ਬਹੁਤ ਲੋੜ ਹੈ ਆ ਆਪਣੇ ਜੇ ਮੈਸ਼ਨਰੀ ਦੀ ਕੋਈ ਸਿਖਾਉਂਦਾ ਨਹੀਂ ਬਹੁਤ ਲੋੜ ਹੈ ਬੱਚਿਆਂ ਨੂੰ ਆਪਣੇ ਬਿਊਟੀ ਪਾਰਲਰ ਦੀ ਜਾਂ ਕੋਈ ਹੋਰ ਕੋਈ ਆਪਣੇ ਕਪੜੇ ਸਿਉਣ ਦੀ ਸਟਰੀਨਿੰਗ ਕੋਈ ਸਿਖਾਉਂਦਾ ਨਹੀਂ ਅਸੀਂ ਇੱਕ ਯੂਨੀਵਰਸਿਟੀ 50000 ਬੱਚਿਆਂ ਦੀ ਬਣਾਈ ਜਾਊਗੀ ਜਿੱਥੇ ਕੰਪਨੀਆਂ ਆਪਣਾ ਸੈਂਟਰ ਖੋਲਣਗੀਆਂ ਜੇ ਮਹਿੰਦਰਾ ਨਵਿੰਦਰਾ ਉਹ ਆਪਣੇ ਇੱਕੇ ਖੋਲੂਗੀ ਸੈਂਟਰ ਜਿੱਥੇ ਬੱਚਿਆਂ ਨੂੰ ਮਹਿੰਦਰਾ ਦੇ ਮਹਿੰਦਰਾ ਦੀਆਂ ਗੱਡੀਆਂ ਕਿਵੇਂ ਠੀਕ ਕਰਾਉਣੀ ਹੈ ਕਿਵੇਂ ਕਰਨੀਆਂ ਉਹਦੀ ਟ੍ਰੇਨਿੰਗ ਦੇ ਦੂਗੀ ਜਿਹੜੇ ਬੱਚੇ ਨਿਕਲਗੇ ਘਰ ਤੋਂ ਘੜ ਆਪਣੇ ਘਰੋਂ ਆਕੇ ਕੋਈ ਆਪਣੀ ਮੈਕੈਨਿਕ ਬਣ ਸਕਦਾ ਓਵੇਂ ਹੀ ਟਾਡਾ ਵਾਲੇ ਉਹ ਸੈਂਟਰ ਖੋਲਣਗੇ ਉਸੀ ਉਸੀ ਯੂਨੀਵਰਸਿਟੀ ਦੇ ਵਿੱਚ ਉਹ ਬਹਿ ਕੇ ਟ੍ਰੇਨ ਕਰਨਗੇ ਜਿਹੜੇ ਟਰੱਕਾਂ ਦੀ ਤੇ ਟਾਡਾ ਦੀਆਂ ਬੱੱਸਾਂ ਦਾ ਕਿਵੇਂ ਜੇ ਕੋਈ ਠੀਕ ਕਰਨੀ ਆ ਕਿਵੇਂ ਹੋਣਾ ਹੈ ਓਵੇਂ ਕਾਰਾਂ ਦਾ ਉਵੇਂ ਨਰਸਿੰਗ ਦਾ ਉਵੇਂ ਬਿਊਟੀਸ਼ਨ ਦਾ ਕੋਰਸ ਤਾਈਓ ਆਪਾਂ ਬੱਚੇ ਨੂੰ ਅੱਗੇ ਲੈ ਸਕਦੇ ਆ ਆ ਜਿਹੜੇ ਲੋਕ ਆਉਂਦੇ ਆ ਆ ਜਿਹੜੇ ਲੀਡਰ ਆਉਂਦੇ ਆ ਇਹਨਾਂ ਦਾ ਕੋਈ ਵਿਜਨ ਵੀ ਨਹੀਂ ਪਲਾਨ ਵੀ ਨਹੀਂ ਹੁਣ ਤੂੰ ਤਾਈਓ ਮੈਂ ਪੁੱਛਿਆ ਜੀ ਤੁਹਾਨੂੰ ਸਵਾਲ ਕਿ ਜੇ ਇੰਨੇ ਮੁੱਖ ਮੰਤਰੀ ਦੇਖ ਲੇ ਤੇ ਕਿਸੇ ਦੀ ਨਿਸ਼ਾਨੀ ਨਹੀਂ ਤੇ ਜੇ ਬਰੋਨ ਆਲਾ ਸਾਰਾ ਕੁਝ ਵੱਡੇ ਬਾਦਲ ਸਾਹਿਬ ਹੈ ਕਿਤੇ ਕਿਤੇ ਮੈਂ ਸੋਚਦਾ ਹੁੰਨਾ ਜੇ ਬਾਪੂ ਬਾਦਲ ਸਿਆਸਤ ਚ ਨਾ ਆਉਂਦੇ ਜੇ ਬਾਪੂ ਬਾਦਲ ਆਪਣੇ ਘਰ ਦਾ ਕੰਮ ਹੀ ਕਰਦੇ ਭਗਵੰਤ ਮਾਨ ਵਰਗੇ 4 ਹੋਰ ਮੁੱਖ ਮੰਤਰੀ ਆ ਜਾਂਦੇ ਆਪਣੀਆਂ ਕੋਠੀਆਂ ਨਹੀਂ ਹੋਣੀਆਂ ਸੀ ਆ ਤੁਹਾਡੇ ਘਰਾਂ 'ਚ ਟਰੈਕਟਰ ਨਹੀਂ ਹੋਣੇ ਸੀ ਤੁਹਾਡਾ ਪੰਜਾਬ ਦੀਆਂ ਸੜਕਾਂ ਨਹੀਂ ਹੋਣੀਆਂ ਸੀ ਪਹਿਲੀ ਕੱਟ ਲੱਗਣੇ ਸੀ ਕਿਉਂਕਿ ਆ ਤਾਂ ੱੱਕਾ ਨਹੀਂ ਕਰਦੇ ਨਾ ਸੋਚਦੇ ਐ ਨਾ ਇਹਨਾਂ ਦੀ ਸੋਚ ਐ ਇਸ ਕਰਕੇ ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਜਦੋਂ ਦੇ ਭਗਵੰਤ ਮਾਨ ਆਇਆ ਨਰੇਗਾ ਬੰਦ ਹੋ ਗਿਆ ਕਿਉਂਕਿ ਕਾਂਗਰਸ ਨੇ ਤੇ ਬੰਦ ਕਿਉਂ ਕੀਤਾ ਗਿਆ ਕਾਂਗਰਸ ਤੇ ਝਾੜੂ ਵਾਲਿਆਂ ਨੇ ਕੀ ਕੀਤਾ ਆਪਣੇ ਹੀ ਕਿਸੇ ਨੇ ਇੰਟਰਲੋਕਿੰਗ ਦੀ ਫੈਕਟਰੀ ਲਾ ਲਈ ਕਿਸ ਨੇ ਹੋਰ ਕੱਪ ਕਬਲੇ ਕੀਤੇ ਜਦੋਂ ਇਨਕੁਆਇਰੀ ਹੋਈ ਅੱਧਾ ਪੈਸਾ ਤਾਂ ਆ ਹੀ ਸਕੀ ਜਾਂਦੇ ਸੀ ਜੇ ਨਰੇਗਾ ਦਾ ਕੰਮ ਵਾਪਸ ਸ਼ੁਰੂ ਕਰਾਉਣਾ ਹੈ ਜੇ ਵਾਪਤ ਆਟਾ ਦਾਲ ਸਕੀਮ ਨਾਲ ਘਰ ਘਰ ਆਟਾ ਦਾਲ ਲਿਆਉਣਾ ਹੈ ਜੇ ਵਿਦਿਅਕੋ ਸ਼ਗਰ ਸਕੀਮ ਮੈਸੀ ਸਕਾਲਰਸ਼ਿਪ ਲੈ ਕੇ ਆਉਣੀ ਹੈ ਜੇ ਫਿਰ ਤੋਂ ਇੱਥੇ ਨੌਕਰੀਆਂ ਫੇਕੀਆਂ ਲੈ ਕੇ ਆਉਣੀ ਹੈ ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਆਹ ਏ ਸਾਲ ਰਹਿ ਗਿਆ ਆ ਤੁਹਾਡੀ ਪੌਮ ਦੀ ਜਥੇਬੰਦੀ ਹੈ ਤੁਹਾਡੇ ਬਜ਼ੁਰਗਾਂ ਨੇ ਪੜਾਈ ਜਥੇਬੰਦੀ ਹੈ ਆ ਆਪਣੀ ਤਾਕਤ ਹੈ ਐਸੀ ਜਥੇਬੰਦੀ ਨੂੰ ਇਕੱਠਾ ਦੇ ਨਾਲ ਲੱਗ ਕੇ ਨਾਲੇ ਮੈਂ ਬੇਨਤੀ ਕਰਦਾ ਹਾਂ ਬਹੁਤ ਲੋਕ ਫਰਤੋ ਹੋਣਗੇ ਨਵੀਆਂ ਗਰੰਟੀਆਂ ਦੇਣਗੇ ਨਵੇਂ ਸਹੂਆਂ ਚੁੱਕਣਗੇ ਨਵੇਂ ਫਾਰਮ ਭਰਉਣਗੇ ਉਹ ਉਹੀ ਖੱਗ ਹੈ ਅਸੀਂ ਨਾ ਫਾਰਮ ਭਰੋਣਾ ਨਾ ਗਰੰਟੀ ਦੇਣੇ ਅਸੀਂ ਆਪਣੀ ਜ਼ੁਬਾਨ ਦਿੰਦੇ ਆ ਤੁਹਾਨੂੰ ਜਿਵੇਂ ਬਾਪੂ ਬਾਦਲ ਜ਼ੁਬਾਨ ਦੇ ਪੱਕੇ ਸੀ ਮੈਂ ਉਹਨਾਂ ਦਾ ਬੇਟਾ ਹਾਂ ਤੁਸੀਂ ਜਾਣਦੇ ਹੋ ਮੈਂ ਇੱਥੇ ਪਾਰਲੀਮੈਂਟ ਚ ਲੱਗਿਆ ਤੁਸੀਂ ਮੈਨੇ ਸਾਰਾ ਜਾਣਦੇ ਹੋ ਐਸ ਕਰਕੇ ਆਪਣੇ ਘਰਦਿਆਂ ਨੂੰ ਅੱਗੇ ਲੈ ਕੇ ਆਓ ਆਪਣੇ ਕੌਮ ਦੀ ਜਥੇਬੰਦੀ ਲੱਗ ਗਿਆ ਤਾਂ ਬਚਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ